ਹਾਂਜੀ, ਸਤਿ ਸ਼੍ਰੀ ਅਕਾਲ ਜੀ। Bathinda family channel ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਜਿਹੜੀ ਆਪਾਂ ਤੁਹਾਡੇ ਸਾਹਮਣੇ ਵੀਡੀਓ ਲੈ ਕੇ ਆਏ ਹਾਂ ਵੀ ਘਰੇ ਬੈਠੀ ਮੈਂ ਉਹ ਕਿਹੜਾ ਕੰਮ ਕਰਦੀ ਹਾਂ ਜਿਹਦੇ ਨਾਲ ਹਰ ਰੋਜ਼ ਦੀ ਰੋਜ਼ ਮੇਰੇ ਖਾਤੇ ਦੇ ਵਿੱਚ, ਅਕਾਊਂਟ ਦੇ ਵਿੱਚ ਪੈਸੇ ਜਮ੍ਹਾਂ ਹੋ ਜਾਂਦੇ ਆ, ਆਪਾਂ ਇਸ ਬਾਰੇ ਤੁਹਾਨੂੰ ਦੱਸਦੇ ਹਾਂ ਜੀ। ਦੇਖੋ ਜੀ, ਹਰ ਇੱਕ ਨੂੰ ਇੱਛਾ ਹੁੰਦੀ ਹੈ ਵੀ ਮੈਂ ਚਾਰ ਪੈਸੇ ਕਮਾਵਾਂ, ਆਪਣੀ ਲਾਈਫ ਸੋਹਣੀ ਜਿਵਾਂ, ਕਿਸੇ ਅੱਗੇ ਹੱਥ ਨਾ ਅੱਡਾਂ। ਹਰ ਇੱਕ ਨੂੰ ਇਹ ਹੁੰਦਾ ਵੀ ਹੋਰ ਨਾ ਤਾਂ ਆਪਾਂ ਘਰੇਲੂ ਖਰਚੇ, ਆਪਣੇ ਬੱਚਿਆਂ ਦੇ ਛੋਟੇ ਛੋਟੇ ਰੋਜ਼ਮੱਰਾ ਦੇ ਖਰਚੇ, ਆਪਾਂ ਲੋੜਾਂ ਪੂਰੀਆਂ ਕਰ ਸਕੀਏ। ਦੇਖੋ, ਹੁਣ ਤੁਸੀਂ ਆਪ ਵੀ ਸਿਆਣੇ, ਤੁਸੀਂ ਰੋਜ਼ YouTube ਦੇਖਦੇ ਆ, ਇਹਦੇ ਉੱਤੇ ਹਜ਼ਾਰਾਂ ਲੜਕੀਆਂ ਕੰਮ ਕਰਦੀਆਂ, ਹਜ਼ਾਰਾਂ ਔਰਤ, ਮੇਰੇ ਵਰਗੀਆਂ ਬਹੁਤ ਸਾਰੀਆਂ ਔਰਤਾਂ ਜਿਹੜੀਆਂ ਕੰਮ ਕਰਦੀਆਂ, ਜਿਨ੍ਹਾਂ ਦੇ ਵਿੱਚ ਆਪਦਾ ਹੁਨਰ ਹੈ, ਜਿਨ੍ਹਾਂ ਦੇ ਵਿੱਚ ਕੋਈ ਗੁਣ ਹੈ ਤੇ ਕੋਈ ਗਿਆਨ ਹੈ, ਜਿਨ੍ਹਾਂ ਨੂੰ ਉਹ ਆਪਣਾ ਗਿਆਨ ਦੁਨੀਆ 'ਤੇ ਫੈਲਾ ਰਹੀਆਂ ਨੇ। ਤੇ ਇਹ ਸਭ ਨੂੰ ਸ਼ੁਭ ਕੰਮ ਹੁੰਦਾ, ਚੰਗਾ ਕੰਮ ਹੁੰਦਾ। ਸਿਆਣੇ ਕਹਿੰਦੇ ਕਰ ਭਲਾ ਸੋ ਹੋ ਭਲਾ। ਜੇ ਆਪਾਂ ਕਿਸੇ ਦਾ ਭਲਾ ਚਾਹੁੰਦੇ ਹਾਂ, ਕਿਸੇ ਦਾ ਆਪਾਂ ਭਲਾ ਕਰਦੇ ਹਾਂ, ਤੇ ਪਰਮਾਤਮਾ ਆਪਦਾ ਭਲਾ ਵੀ ਕਰਦਾ। ਇਹਦੇ ਲਈ ਆਪਾਂ ਨੂੰ ਦੂਜਿਆਂ ਦਾ ਭਲਾ ਕਰਨਾ ਚਾਹੀਦਾ। ਇੱਥੇ ਮੈਂ ਤੁਹਾਨੂੰ ਦੱਸਦੀ ਹਾਂ ਵੀ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਜਿਹੜੇ ਛੋਟੀਆਂ ਛੋਟੀਆਂ ਘਰੇਲੂ ਲੋੜਾਂ ਬੜੀਆਂ ਆਸਾਨੀ ਨਾਲ ਆਪਾਂ ਘਰ ਬੈਠ ਕੇ ਕੰਮ ਕਰ ਸਕਦੇ ਹਾਂ। ਤੇ ਅੱਗੇ ਹੁੰਦਾ ਸੀ ਕਿ ਔਰਤ ਕੋਲ ਕੋਈ ਕੰਮ ਨਹੀਂ ਹੁੰਦਾ ਸੀ, ਉਹ ਹਾਊਸ ਵਾਈਫ ਵਿਚਾਰੀ ਬਣ ਕੇ ਰਹਿੰਦੀ। ਅੱਜ ਦੇ ਸਮੇਂ 'ਚ ਹਾਊਸ ਵਾਈਫ ਬਹੁਤ ਸਾਰੀ ਕਮਾਈ ਇਸ ਤੋਂ ਕਰ ਰਹੇ ਆ। ਦੇਖੋ, ਬਹੁਤ ਸਾਰੀਆਂ ਭੈਣਾਂ ਬੁਟੀਕ ਦਾ ਕੰਮ ਕਰਦੀਆਂ, ਸੂਟ ਵੇਚਦੀਆਂ, ਇਹਦੇ ਜ਼ਰੀਏ ਕਮਾਈ ਆਉਂਦੀ, ਨਾਲ ਤਾਂ ਉਹਨਾਂ ਦੀ ਵਿਕਰੀ 'ਚ ਵਾਧਾ ਹੁੰਦਾ, ਆਨਲਾਈਨ ਸ਼ਾਪਿੰਗ ਕਰਦੇ ਹਾਂ ਆਪਾਂ, ਸੂਟ ਖਰੀਦਦੇ ਹਾਂ, ਨਾਲੇ ਭੈਣਾਂ ਨੂੰ ਇੱਧਰੋਂ ਵੀ ਕਮਾਈ ਆਉਂਦੀ ਹੈ। ਮੈਂ ਦੱਸੋ, ਜੋ ਮੈਂ ਤੁਹਾਨੂੰ ਦੱਸਦੀ YouTube ਦੇ ਉੱਪਰ ਜੋ ਮੈਂ ਕੰਮ ਕਰਦੀ ਹਾਂ, ਇਹਦੇ ਉੱਤੇ ਕੋਈ ਕੰਮ ਥੋੜ੍ਹਾ ਜਿਹਾ ਮਿਹਨਤ ਵਾਲਾ ਕੰਮ ਹੈ ਵੀ ਥੋੜ੍ਹਾ ਜਿਹਾ ਆਪਾਂ ਨੂੰ ਜਾਣਕਾਰੀ ਇਕੱਠੀ ਕਰਨੀ ਪੈਂਦੀ ਹੈ, ਕਿਤਾਬਾਂ ਵੀ ਪੜ੍ਹਨੀਆਂ ਪੈਂਦੀਆਂ, ਅਖਬਾਰ ਪੜ੍ਹਨੇ ਪੈਂਦੇ ਆ, ਕੋਈ ਰਸਾਲੇ ਵਗੈਰਾ ਕਾਫੀ ਪੜ੍ਹਨੇ ਪੈਂਦੇ ਆ, ਫਿਰ ਆਪਾਂ ਨੂੰ ਥੋੜ੍ਹੀ ਬਹੁਤੀ ਜਾਣਕਾਰੀ ਇਹਦੇ ਉੱਤੇ ਮਿਲ ਜਾਂਦੀ ਹੈ ਤੇ ਫਿਰ ਉਹ ਆਪਾਂ ਲੋਕਾਂ ਨਾਲ ਸਾਂਝੀ ਕਰਦੇ ਹਾਂ, ਤਾਂ ਕਿ ਵੀ ਪਰਮਾਤਮਾ ਸਭ ਦਾ ਭਲਾ ਕਰੇ। ਜਿਹਨੂੰ ਨਹੀਂ ਗੱਲਾਂ ਦਾ ਪਤਾ ਹੁੰਦਾ, ਉਹਨਾਂ ਗੱਲਾਂ ਬਾਰੇ ਉਹਨਾਂ ਨੂੰ ਪਤਾ ਲੱਗ ਜਾਂਦਾ, ਚਾਨਣ ਹੁੰਦਾ ਵੀ ਦੁਨੀਆ ਦੇ ਵਿੱਚ ਹੋ ਕੀ ਰਿਹਾ, ਇਹਦੇ ਬਾਰੇ ਆਪਾਂ ਨੂੰ ਇਸ ਤੋਂ ਪਤਾ ਲੱਗਦਾ ਰਹਿੰਦਾ। ਤੇ ਬਹੁਤ ਸਾਰੀਆਂ ਮੇਰੀਆਂ ਭੈਣਾਂ ਇਹਦੇ ਨਾਲ ਜੁੜਨਾ ਵੀ ਚਾਹੁੰਦੀਆਂ ਹੋਣਗੀਆਂ, ਪਰ ਉਹਨਾਂ ਨੂੰ ਇਹ ਹੁੰਦਾ ਵੀ ਐਂ ਮੇਰਾ ਭੈਣ ਭਾਈ, ਰਿਸ਼ਤੇਦਾਰ ਐਂ ਕੀ ਕਹਿਣਗੇ। ਇਹਦੇ ਉੱਤੇ ਆਪਾਂ ਇਕੱਲੀ ਆਵਾਜ਼ ਦੇ ਕੇ ਵੀ ਆਪਾਂ ਇਹਦੇ ਨਾਲ ਜੁੜ ਸਕਦੇ ਹਾਂ, ਚਿਹਰਾ ਨਹੀਂ ਵੀ ਦਿਖਾਉਣਾ ਚਾਹੁੰਦੇ ਆਪਾਂ ਜੁੜ ਸਕਦੇ ਹਾਂ। ਕਈ ਭੈਣਾਂ ਵੇਖੋ, ਹੁਣ ਤੁਸੀਂ ਆਪ ਹੀ ਵੇਖਣ, ਆਨਲਾਈਨ ਕੱਪੜਾ ਵੇਚਦੀਆਂ ਤੇ ਉਹ ਆਪਣਾ ਚਿਹਰਾ ਨਹੀਂ ਦਿਖਾਉਂਦੀਆਂ, ਉਹ ਸਿਰਫ ਆਪਣੇ ਕੱਪੜਿਆਂ ਨੂੰ ਇਸੇ ਥਰੂ ਹੀ ਵੇਚਦੀਆਂ ਹੈਗੀਆਂ। ਤੁਸੀਂ ਇਸ ਤਰ੍ਹਾਂ ਵੀ ਕਰ ਸਕਦੇ ਹੋ। ਤੇ ਵੇਖੋ, ਇਹਦੇ ਵਿੱਚ ਜੋ ਕਮਾਈ ਇਹਦੇ ਆਪਾਂ ਨੂੰ ਬਸ ਘੰਟਾ ਡੇਢ ਕੁ ਘੰਟਾ ਮਿਹਨਤ ਕਰਨੀ ਪੈਂਦੀ ਹੈ, ਬਸ ਘੰਟਾ ਡੇਢ ਘੰਟੇ ਇਹਦੇ ਉੱਤੇ ਆਪਾਂ ਨੂੰ ਕੰਮ ਕਰਨਾ ਪੈਂਦਾ ਤੇ ਰੋਜ਼ ਦੀ ਰੋਜ਼ ਇਹਦੇ ਉੱਤੇ ਕਮਾਈ ਹੁੰਦੀ ਹੈ। ਕਮਾਈ ਯੂ ਐਸ ਦੇ ਡਾਲਰ ਦਾ ਹੀ ਕਮਾਈ ਹੁੰਦੀ ਹੈ। ਜੇ ਤੁਸੀਂ ਅੱਜ ਵੀਡੀਓ ਪਾਈ, ਉਹਦੇ ਵਿੱਚੋਂ ਤੁਹਾਨੂੰ ਇੱਕ ਰੁਪਈਆ ਕਮਾਇਆ, ਦਸ ਕਮਾਈ, ਪੰਜ ਕਮਾਈ, ਉਹ ਅੱਜ ਦੇ ਅੱਜ ਹੀ ਤੁਹਾਨੂੰ ਸ਼ੋਅ ਹੋਣ ਲੱਗ ਜਾਣਗੇ ਤੇ ਮਹੀਨੇ ਦੀ ਇੱਕੀ, ਬਾਈ, ਤੇਈ ਤਰੀਕ ਤੀਕ ਤੁਹਾਡੇ ਇਹ ਅਕਾਊਂਟ ਦੇ ਵਿੱਚ ਐਡਸੈਂਸ ਦੇ ਵਿੱਚ ਜਮ੍ਹਾਂ ਹੋ ਜਾਂਦੇ ਆ। ਐਡਸੈਂਸ ਅਕਾਊਂਟ ਬਣਾਉਣਾ ਪੈਂਦਾ ਆਪਾਂ ਨੂੰ, ਉਹ 'ਚ ਜਮ੍ਹਾਂ ਹੋ ਜਾਂਦੇ। ਉਸ ਤੋਂ ਬਾਅਦ ਪੱਚੀ ਚੌਵੀ, ਪੱਚੀ ਛੱਬੀ ਤਰੀਕ ਤੱਕ ਤੁਹਾਡੇ ਅਕਾਊਂਟ ਦੇ ਵਿੱਚ ਆਪਣੇ ਆਪ ਆ ਜਾਂਦੇ ਆ। ਜਦੋਂ ਪੈਸੇ ਆ ਜਾਂਦੇ ਆ ਤੇ YouTube ਰਾਹੀਂ ਤੁਹਾਨੂੰ ਮੇਲ ਆਉਂਦੀ ਹੈ ਵੀ ਤੁਹਾਡੇ ਪੈਸੇ ਆ ਗਏ ਤੇ ਤੁਸੀਂ ਚੈੱਕ ਕਰ ਸਕਦੇ ਹੋਗੇ। ਮਹੀਨੇ ਦੇ ਮਹੀਨੇ ਵੀ ਆਪਣੇ ਪੈਸੇ ਆਉਂਦੇ। ਜੇ ਆਪਾਂ ਨੂੰ ਇੱਕ ਮਹੀਨੇ ਦੇ ਵਿੱਚ ਇਹ ਆਪਾਂ ਨੂੰ ਸੌ ਡਾਲਰ ਤੋਂ ਉੱਤੇ ਪੈਸਾ ਕਮਾਉਣਾ ਪੈਂਦਾ ਇਹਦੇ ਉੱਪਰ, ਤੇ ਫਿਰ ਆਪਾਂ ਨੇ ਉਹ ਪੈਸੇ ਆਪਾਂ ਕਢਾ ਸਕਦੇ ਹਾਂ। ਸੌ ਤੋਂ ਘੱਟ ਨਹੀਂ ਪੈਸੇ ਉਹ ਆਪਣੇ ਅਕਾਊਂਟ 'ਚ ਭੇਜਦੇ, ਘੱਟ ਨਹੀਂ ਕਰਦੇ। ਬਾਕੀ ਉਹ ਇਹ ਹੁੰਦਾ ਵੀ ਜਿਵੇਂ ਹੁਣ ਇਸ ਮਹੀਨੇ ਆਪਾਂ ਨੱਬੇ ਕੁ ਕਮਾ ਲਏ ਤੇ ਉਹ ਅਗਲੇ ਮਹੀਨੇ ਵਾਲੇ ਵੀ ਵਿੱਚ ਜੋੜ ਕੇ ਜਦੋਂ ਤੁਹਾਡਾ ਸੌ ਤੋਂ ਉੱਤੇ ਹੋ ਗਿਆ, ਨਾਲ ਦੀ ਨਾਲ ਤੁਹਾਡੇ ਅਕਾਊਂਟ ਦੇ ਵਿੱਚ ਭੇਜ ਦੇਣਗੇ। ਕੋਈ ਫਿਕਰ ਵਾਲੀ ਗੱਲ ਨਹੀਂ ਹੁੰਦੀ, ਕੋਈ ਚਿੰਤਾ ਨਹੀਂ। ਘਰੇ ਬੈਠਿਆਂ ਤੁਹਾਡੇ ਅਕਾਊਂਟ ਦੇ ਵਿੱਚ ਪੈਸੇ ਰੋਜ਼ ਦੀ ਰੋਜ਼ ਜਮ੍ਹਾਂ ਹੋਈ ਜਾਂਦੇ ਆ ਜੀ। ਇਹਦੇ ਉੱਤੇ ਪਹਿਲਾਂ ਆਪਾਂ ਵੇਖੋ ਵੀਡੀਓ ਸ਼ੂਟ ਕਰਦੇ ਹਾਂ, ਜਿਵੇਂ ਵੀਡੀਓ ਮੈਂ ਬਣਾ ਰਹੀ ਹਾਂ ਆਪਦੀ, ਇਸ ਤਰ੍ਹਾਂ ਆਪਾਂ ਵੀਡੀਓ ਬਣਾਉਣੀ ਆ। ਉਸ ਤੋਂ ਬਾਅਦ ਆਪਾਂ ਕਾਈਨ ਮਾਸਟਰ ਇੱਕ ਐਪ, ਆਪਾਂ ਉਹਨੂੰ ਡਾਊਨਲੋਡ ਕਰਕੇ ਆਪਣਾ ਵੀਡੀਓ ਦੀ ਐਡੀਟਿੰਗ ਕਰ ਲੈਣੀ ਆ। ਕੋਈ ਆਪਾਂ ਤੋਂ ਕੋਈ ਸ਼ਬਦ ਗਲਤ ਬੋਲਿਆ ਜਾਂਦਾ, ਕੋਈ ਇੱਧਰ ਉੱਧਰ ਹੁੰਦਾ, ਉਹਨੂੰ ਕੱਟਣਾ ਹੁੰਦਾ, ਕੱਟ ਵੱਢ ਵੀਡੀਓ ਨੂੰ ਛੋਟੀ ਕਰਨਾ ਹੁੰਦਾ ਇਸ ਤਰ੍ਹਾਂ। ਤੇ ਉਹਦੇ ਉੱਤੇ ਸਾਰੇ ਕੱਟ ਵੱਢ ਵੀਡੀਓ ਸਹੀ ਹੋ ਕੇ ਉਹਦੇ ਉੱਤੋਂ ਫਿਰ ਆਪਾਂ ਵੀਡੀਓ ਨੂੰ ਸੇਵ ਕਰ ਲੈਂਦੇ ਹਾਂ। ਸੇਵ ਕਰਨ ਤੋਂ ਬਾਅਦ ਫਿਰ ਆਪਾਂ ਇਹਦੇ ਉੱਤੇ ਜੀ ਟਾਈਟਲ ਜ਼ਰੂਰ ਲਿਖਣਾ ਹੁੰਦਾ ਵੀ ਵੀਡੀਓ ਆਪਾਂ ਕਾਹਦੇ ਰਿਲੇਟਡ ਬਣਾਈ ਹੁੰਦੀ ਹੈ। ਉਹੀ ਤੁਸੀਂ ਡਿਸਕ੍ਰਿਪਸ਼ਨ ਦੇ ਵਿੱਚ ਵੀ ਇਹੀ ਲਿਖਣਾ ਹੁੰਦਾ ਵੀ ਵੀਡੀਓ ਆਪਾਂ ਕਾਹਦੇ ਰਿਲੇਟਡ ਬਣਾਈ ਹੈ। ਤੇ ਇੱਕ ਆਪਣੇ ਬਸ ਤੁਸੀਂ ਚੈਨ ਟੈਗ ਲਿਖਣੇ ਹੁੰਦੇ ਆ, ਉਹਦੇ ਵਿੱਚ ਵੀ ਤੁਸੀਂ ਇਹੀ ਕੁਛ ਦੱਸਣਾ ਹੁੰਦਾ, ਹੋਰ ਇਹਦੇ ਉੱਤੇ ਕੁਛ ਜ਼ਿਆਦਾ ਨਹੀਂ ਹੁੰਦਾ। ਉਸ ਤੋਂ ਬਾਅਦ ਤੁਸੀਂ ਵੀਡੀਓ ਅਪਲੋਡ ਕਰ ਸਕਦੇ ਹੋ। ਕਈ ਭੈਣ ਭਰਾ ਤਾਂ ਵੀਡੀਓ YouTube ਦੇ ਉੱਪਰੋਂ ਹੀ ਅਪਲੋਡ ਕਰ ਦਿੰਦੇ ਆ। ਕਈ ਆਪ ਇੱਕ ਨਵਾਂ ਐਪ ਹੁੰਦਾ ਵਾਈ ਟੀ ਸਟੂਡੀਓ, ਤੁਸੀਂ Y T studio app download ਕਰਕੇ ਉਹਦੇ ਉੱਤੇ ਵੀ ਤੁਸੀਂ ਵੀਡੀਓ ਨੂੰ ਅਪਲੋਡ ਕਰ ਸਕਦੇ ਹੋ। ਜਦੋਂ ਵੀਡੀਓ ਅਪਲੋਡ ਹੋ ਗਈ, ਬਸ ਨਾਲ ਦੀ ਨਾਲ ਮੁੜ ਕੇ ਤੁਸੀਂ ਪਬਲਿਕ ਕਰ ਦੇਣੀ ਹੈ ਤੇ ਸ਼ੋਅ ਹੋਣ ਲੱਗ ਜਾਂਦੀ ਹੈ ਵੀਡੀਓ। ਬਸ ਇੰਨਾ ਕੁ ਕੰਮ ਹੁੰਦਾ, ਕੋਈ ਜ਼ਿਆਦਾ ਔਖਾ ਨਹੀਂ ਕੰਮ ਹੁੰਦਾ। ਰੋਜ਼ ਦੀ ਰੋਜ਼ ਆਪਾਂ ਇਸ ਤੇ ਕਮਾਈ ਕਰਦੇ ਹਾਂ। ਜਿੰਨੀ ਵੀਡੀਓ ਆਪਣੀ ਜ਼ਿਆਦਾ ਵਾਇਰਲ ਹੁੰਦੀ ਹੈ, ਉਨੀ ਕਮਾਈ ਵੱਧਦੀ ਹੈ। ਤੇ ਕਮਾਈ ਵੀ ਜਿਵੇਂ ਕੋਈ ਪ੍ਰਾਈਵੇਟ ਕੋਈ ਜੋਬ ਕਰਦਾ, ਇੰਨੀ ਕੁ ਕਮਾਈ ਆਪਾਂ ਨੂੰ ਇਸ ਤੋਂ ਹੋ ਜਾਂਦੀ ਹੈ ਜੀ ਬੜੇ ਆਰਾਮ ਨਾਲ ਮਹੀਨੇ ਦੇ ਵਿੱਚ। ਪਰ ਇਹਦੇ ਉੱਤੇ ਕੰਮ ਆਪਾਂ ਡੇਲੀ ਕਰਨਾ, ਇਹ ਨਹੀਂ ਹੁੰਦਾ ਵੀ ਅੱਜ ਆਪਾਂ ਨੌ ਵਜੇ ਵੀਡੀਓ ਪਾਤੀ, ਦੂਜੇ ਦਿਨ ਬਾਰਾਂ ਵਜੇ, ਫਿਰ ਕੋਈ ਢਾਈ ਤਿੰਨ ਵਜੇ, ਕਦੇ ਅੱਠ ਸ਼ਾਮ ਨੂੰ, ਇਸ ਤਰ੍ਹਾਂ ਨਹੀਂ। ਤੁਸੀਂ ਇੱਕ ਹੀ ਟਾਈਮ ਰੱਖ ਲੈਣਾ ਤੇ ਥੋੜ੍ਹਾ ਜਿਹਾ ਆਪਾਂ ਨੂੰ ਇੰਨਾ ਪਤਾ ਹੋਣਾ ਚਾਹੀਦਾ ਵੀ ਇਸ ਵੇਲੇ ਮੇਰੀ ਆਡੀਅੰਸ ਵੀ ਮੇਰੀ ਵੀਡੀਓ ਦੇਖੂਗੀ, ਉਸ ਸਮੇਂ ਆਪਾਂ ਵੀਡੀਓ ਨੂੰ ਅਪਲੋਡ ਕਰੀਏ। ਨੌ ਵਜੇ, ਦਸ, ਬਾਰਾਂ, ਇੱਕ ਦਿਨ ਦੇ ਵਿੱਚ ਤੁਸੀਂ ਚਾਰ ਵਜੇ ਤੋਂ ਪਹਿਲਾਂ ਪਹਿਲਾਂ ਕਦੋਂ ਮਰਜ਼ੀ ਵੀਡੀਓ ਨੂੰ ਅਪਲੋਡ ਕਰ ਸਕਦੇ ਹੋ, ਕੋਈ ਨਹੀਂ, ਸ਼ਾਮ ਨੂੰ ਵੀ ਕਰ ਸਕਦੇ ਹੋ, ਪਰ ਤੁਸੀਂ ਟਾਈਮ ਆਪਦਾ ਇੱਕ ਹੀ ਰੱਖਣਾ। ਤੇ ਤੁਸੀਂ ਮੀਂਹ ਜਾਵੇ, ਹਨੇਰੀ ਜਾਵੇ, ਕੁਛ ਵੀ ਹੋਵੇ, ਹਰ ਰੋਜ਼ ਤੁਸੀਂ ਇੱਕ ਵੀਡੀਓ ਇਹਦੇ ਉੱਤੇ ਅਪਲੋਡ ਕਰਨੀ ਕਰਨੀ ਹੈ। ਫਿਰ ਪਤਾ ਕੀ ਹੁੰਦਾ, YouTube channel ਦੀਆਂ ਜੋ ਵੀ ਵੇਖੇ ਇਹਦੇ ਉੱਤੇ ਮਸ਼ੀਨਾਂ ਜੋ ਵੀ ਕੰਮ ਕਰਦੀਆਂ, ਉਹਨਾਂ ਨੂੰ ਇਹ ਹੁੰਦਾ ਵੀ ਇਸ ਇਸ ਕੰਮ ਪ੍ਰਤੀ ਸੀਰੀਅਸ ਹੈ, ਇੱਕ ਹਰ ਕੰਮ ਕਰਦਾ, ਮਿਹਨਤ ਨਾਲ ਕਰਦਾ। ਫਿਰ ਉਹ ਆਪਾਂ ਨੂੰ ਅਗਲੇ ਪਰਦੇ ਦੇ ਉੱਤੇ ਆਪਣੀ ਵੀਡੀਓ ਨੂੰ ਉਹ ਦਿਖਾਉਣ, ਸ਼ੋਅ ਕਰਨ ਲੱਗ ਜਾਂਦੇ ਆ। ਜਦੋਂ ਆਪਾਂ ਟਾਈਮ ਦੋ ਦਿਨਾਂ ਤੋਂ ਪਾਤੀ, ਚਾਰ ਦਿਨਾਂ ਤੋਂ ਪਾਤੀ, ਰੈਗੂਲਰ ਕੰਮ ਆਪਾਂ ਨਹੀਂ ਕਰਦੇ, ਤਾਂ ਫਿਰ ਉਹ ਆਪਣੀਆਂ ਵੀਡੀਓ ਨੂੰ ਥੱਲੇ ਸਿੱਟਣ ਲੱਗ ਜਾਂਦਾ, ਫਿਰ ਉਹ ਪਰਦੇ ਦੇ ਉੱਪਰ ਥੋੜ੍ਹੀਆਂ ਜਿਹੀਆਂ ਘੱਟ ਸ਼ੋਅ ਹੋਣ ਲੱਗ ਜਾਂਦੀਆਂ, ਫਿਰ ਵੀਡੀਓ ਆਪਣੀਆਂ ਡਾਊਨ ਚਲੀਆਂ ਜਾਂਦੀਆਂ। ਇਹਦੇ ਲਈ ਜੀ ਆਪਣਾ ਪੂਰੀ ਮਿਹਨਤ ਤੇ ਲਗਨ ਨਾਲ ਕੰਮ ਕਰਨਾ ਪਊ। ਇਹ ਕਈ ਵਾਰ ਕੀ ਹੁੰਦਾ, ਆਪਾਂ ਨੂੰ ਛੇ ਪੰਜ ਚਾਰ ਮਹੀਨੇ ਆਪਾਂ ਕੰਮ ਕਰਦੇ ਹਾਂ, ਮੁੜ ਕੇ ਆਉਂਦੇ ਛੱਡੋ ਪਰੇ। ਜਦੋਂ ਨੂੰ ਆਪਣਾ ਚੈਨਲ ਗਰੋ ਕਰਨ ਲੱਗਦਾ, ਉਦੋਂ ਨੂੰ ਆਪਾਂ ਛੱਡੋ ਪਰੇ, ਛੱਡ ਕੇ ਆਪਾਂ ਪਰਾਂ ਹੋ ਜਾਂਦੇ। ਨਹੀਂ, ਇਸ 'ਤੇ ਤੁਸੀਂ ਘੱਟ ਤੋਂ ਘੱਟ ਇੱਕ ਸਾਲ ਤੱਕ ਇਸ 'ਤੇ ਕੰਮ ਜ਼ਰੂਰ ਕਰੋ, ਹੰਡਰਡ ਪਰਸੈਂਟ ਤੁਹਾਨੂੰ ਸਕਸੈਸ ਮਿਲੂਗਾ। ਜਦੋਂ ਤੁਹਾਡੇ ਇੱਕ ਹਜ਼ਾਰ ਸਬਸਕ੍ਰਾਈਬਰ ਹੋ ਗਿਆ, ਵੀਡੀਓ ਥੋੜ੍ਹੀਆਂ ਜਿਹੀਆਂ ਤੁਹਾਡੀਆਂ ਵਾਇਰਲ ਹੋ ਗਈਆਂ, ਨਾਲ ਦੀ ਨਾਲ ਹੀ ਤੁਹਾਡਾ ਚੈਨਲ ਮੋਨੀਟਾਈਜ਼ ਹੋ ਜਾਂਦਾ ਜੀ। ਅਤੇ ਬਾਕੀ ਤੁਹਾਨੂੰ ਇਹਦੇ ਉੱਤੇ ਜਿੰਨੀ ਵੀ ਜੋ ਵੀ ਤੁਹਾਡੀ ਕਮਾਈ ਹੈ, ਉਹ ਕਿਸੇ ਕਿਤੇ ਵੀ ਨਹੀਂ ਜਾਂਦੀ, ਉਹ ਸਿਰਫ ਤੁਹਾਡੇ ਕੋਲ ਹੀ ਆਉਂਦੀ ਹੈ। ਇਹ ਨਹੀਂ ਹੁੰਦਾ ਗਾ ਵੀ ਸਾਡੀ ਕਮਾਈ ਕੋਈ ਇੱਧਰ ਉੱਧਰ ਚਲੀ ਜਾਊ। ਨਹੀਂ ਜੀ, ਇਹ ਤੁਹਾਡੇ ਐਡਸਨ, ਤੁਹਾਨੂੰ ਇੱਕ ਅਕਾਊਂਟ, ਐਡਸਨ ਅਕਾਊਂਟ ਤੁਹਾਨੂੰ ਖੁਦ ਬਣਾਉਣਾ ਪਊਗਾ। ਐਡਸਨ ਅਕਾਊਂਟ ਬਣਾਉਣ ਤੋਂ ਬਾਅਦ ਫਿਰ ਉਸ ਅਕਾਊਂਟ 'ਚ ਪਹਿਲਾਂ ਪੈਸੇ ਆਉਂਦੇ ਹੈਗੇ ਆਪਣੇ ਡਾਲਰਾਂ 'ਚ, ਉਹ ਮੁੜ ਕੇ ਆਪਾਂ ਨੂੰ ਰੁਪਇਆਂ 'ਚ ਕਨੈਕਟ ਕਰਕੇ ਫਿਰ ਆਪਣੇ ਅਕਾਊਂਟ 'ਚ ਪੈਸੇ ਆਪਣੇ ਆਪ ਭੇਜ ਕੇ ਫਿਰ ਉਹ ਮੇਲ ਕਰ ਦਿੰਦੇ। ਮਹੀਨੇ ਦੇ ਮਹੀਨੇ ਤੁਹਾਡੇ ਪੈਸੇ ਆਉਂਦੇ ਆ ਜੇ ਆਪਾਂ ਸੌ ਡਾਲਰ ਤੋਂ ਉੱਤੇ ਕਮਾਈ ਕਰਦੇ ਹਾਂ। ਜੇ ਆਪਾਂ ਸੌ ਡਾਲਰ ਤੋਂ ਘੱਟ ਕਮਾਈ ਕਰਦੇ ਹਾਂ ਤਾਂ ਫਿਰ ਉਹ ਅਗਲੇ ਮਹੀਨੇ ਆਉਂਦੇ, ਫਿਰ ਦੋ ਮਹੀਨਿਆਂ ਤੋਂ ਆਉਂਦੇ ਆ, ਪਰ ਪੈਸੇ ਤੁਹਾਡੇ ਜ਼ਰੂਰ ਆਉਂਦੇ ਆ ਤੁਹਾਡੇ ਖਾਤੇ ਦੇ ਵਿੱਚ। ਇਹ ਹੁੰਦੀ ਜੀ ਇਸ ਦੀ ਕਮਾਈ। ਕਿਤੇ ਆਪਾਂ ਨੂੰ ਬਾਹਰ ਨਹੀਂ ਜਾਣਾ, ਬਸ ਆਪਾਂ ਇਸ 'ਤੇ ਥੋੜ੍ਹੀ ਜਿਹੀ ਮਿਹਨਤ ਕਰਨੀ ਹੈ ਅਤੇ ਥੋੜ੍ਹਾ ਜਿਹਾ ਆਪਾਂ ਕੰਮ ਕਰਨਾ, ਆਪਣੇ ਆਪ ਨੂੰ ਸੁਧਾਰਨਾ, ਬੋਲ ਚਾਲ ਦਾ ਤਰੀਕਾ ਸੁਧਾਰਨਾ ਅਤੇ ਭੜਕਾਊ ਗੱਲਾਂ ਆਪਾਂ ਨਹੀਂ ਕਰਨੀਆਂ ਅਤੇ ਜ਼ਿਆਦਾ ਝੂਠ ਫਰੇਬ ਨਹੀਂ ਬੋਲਣਾ, ਕਿਉਂਕਿ ਦੁਨੀਆ ਸਭ ਪੜ੍ਹੀ ਲਿਖੀ ਹੈ, ਕੋਈ ਬੇਵਕੂਫ ਨਹੀਂ ਤੁਰਿਆ ਫਿਰਦਾ, ਸਭ ਪੜ੍ਹੇ ਲਿਖੇ। ਐਵੇਂ ਗੱਪ ਸੜੱਪ ਮਾਰ ਕੇ ਆਪਾਂ ਇੱਕ ਦਿਨ ਇੱਕ ਵੀਡੀਓ ਹਿੱਟ ਹੋ ਜੂ, ਦੋ ਹੋ ਜੂ। ਜੇ ਆਪਾਂ ਰੋਜ਼ ਰੋਜ਼ ਚਾਹੀਏ ਤਾਂ ਰੋਜ਼ ਰੋਜ਼ ਫਿਰ ਉਹ ਵੀਡੀਓ ਨਹੀਂ ਹਿੱਟ ਹੁੰਦੀ, ਆਡੀਅੰਸ ਥੋੜ੍ਹਾ ਜਿਹਾ ਪਤਾ ਲੱਗ ਜਾਂਦਾ, ਫਿਰ ਉਹ ਇਸ ਵੀਡੀਓ ਤੋਂ ਥੋੜ੍ਹਾ ਜਿਹਾ ਹਟ ਜਾਂਦੇ। ਇਹਦੇ ਲਈ ਜੀ ਸੱਚ ਦੇ ਆਧਾਰ 'ਤੇ ਵੀਡੀਓ ਬਣਾਈਏ, ਜੋ ਰਿਜ਼ਲਟ ਕੱਢੇ ਆ ਤੱਥਾਂ ਦੇ ਰਜਾ ਆਪਾਂ ਤਰੀਕੇ ਨਾਲ ਵੀਡੀਓ ਬਣਾਈਏ, ਬੋਲਣ ਚੱਲਣ ਤਰੀਕਾ, ਬਸ ਇੰਨਾ ਕੁ ਕੰਮ ਹੁੰਦਾ ਇਹਦੇ ਉੱਤੇ, ਹੋਰ ਕੋਈ ਜ਼ਿਆਦਾ ਕੰਮ ਨਹੀਂ ਹੁੰਦਾ ਹੈਗਾ। ਅਤੇ ਤੁਸੀਂ ਇੱਕ ਵਾਰੀ ਇਸ ਪਲੇਟਫਾਰਮ 'ਤੇ ਆਓ, ਚਿਹਰਾ ਨਾ ਦਿਖਾਓ ਚਾਹੇ ਚਿਹਰਾ ਦਿਖਾਓ, ਚਿਹਰੇ ਬਿਨਾਂ ਦਿਖਾਏ ਤੋਂ ਵੀ ਤੁਸੀਂ ਇਸ ਉੱਤੇ ਵੀਡੀਓ ਪਾ ਸਕਦੇ ਹੋ, ਕਿਉਂਕਿ ਪ੍ਰਤੀ ਵੀਡੀਓ ਵੇਖ ਜਦੋਂ ਆਪਾਂ ਖਾਣਾ ਬਣਾਉਣਾ ਉਹਦੀਆਂ ਵੀਡੀਓ ਪਾਉਣੀਆਂ ਹੋਣ ਤਾਂ ਉੱਥੇ ਵੀ ਆਪਾਂ ਨੂੰ ਫੇਸ ਦਿਖਾਉਣ ਦੀ ਬਿਲਕੁਲ ਲੋੜ ਨਹੀਂ ਪੈਂਦੀ। ਸਿਲਾਈ, ਕਢਾਈ, ਕਟਾਈ ਦੀ ਵੀਡੀਓ ਪਾਉਣੀ, ਉੱਥੇ ਵੀ ਕੋਈ ਲੋੜ ਨਹੀਂ ਪੈਂਦੀ, ਸਿਰਫ ਆਪਾਂ ਆਪਦੇ ਕੰਮ ਦੇ ਉੱਤੇ ਕੈਮਰਾ ਲਾ ਕੇ ਵੀਡੀਓ ਪਾ ਸਕਦੇ ਹੈਗੇ ਜੀ। ਅਤੇ ਔਰਤਾਂ ਦੀ ਬਹੁਤ ਵਧੀਆ ਪਲੇਟਫਾਰਮ ਆ। ਕੋਈ ਇਹ ਨਹੀਂ ਹੈ ਹੁੰਦਾ ਵੀ ਮੈਂ ਵਾਇਰਲ ਨਹੀਂ ਹੋਊ, ਵੀਡੀਓ ਵਾਇਰਲ ਨਹੀਂ ਹੋਊ। ਨਹੀਂ ਜੀ, ਬਸ ਥੋੜ੍ਹਾ ਜਿਹਾ ਆਪਾਂ ਨੂੰ ਸਮਾਂ ਲੱਗ ਜਾਂਦਾ ਹੈਗਾ। ਸਿਆਣੇ ਕਹਿੰਦੇ ਹੁੰਦੇ ਮਿਹਨਤ ਦਾ ਫਲ ਮਿੱਠਾ ਹੁੰਦਾ। ਥੋੜ੍ਹਾ ਸਮਾਂ ਲੱਗ ਜਾਂਦਾ, ਥੋੜ੍ਹੀ ਚੰਗੀ ਵਧੀਆ ਪੂਰੀ ਮਿਹਨਤ ਕਰੋ ਤਾਂ ਆਪਾਂ ਨੂੰ ਬਹੁਤ ਜਲਦੀ ਸਫਲਤਾ ਇਹਦੇ ਵਿੱਚੋਂ ਮਿਲਦੀ ਹੈ ਜੀ। ਅਤੇ ਤੁਸੀਂ ਵੀ ਇੱਕ ਵਾਰ ਜੇ ਕੋਈ ਘਰੇਲੂ ਮੇਰੀ ਭੈਣ ਕੋਈ ਕੰਮ ਕਰਨਾ ਚਾਹੁੰਦੀ ਹੈ, ਕੋਈ ਹੱਥ ਜ਼ਿਆਦਾ ਤੰਗ ਹੈ, ਹੈ ਨਾ, ਤੰਗੀ ਦੇ ਕਾਰਨ ਵਿਚਾਰੀ ਕਈ ਵਾਰ ਤਾਂ ਭੈਣਾਂ ਇੰਨੀਆਂ ਤੰਗ ਹੁੰਦੀਆਂ ਵਿਚਾਰੀਆਂ ਟੈਨਸ਼ਨ 'ਚ, ਡਿਪਰੈਸ਼ਨ 'ਚ ਚਲੀਆਂ ਜਾਂਦੀਆਂ। ਇਹਦੇ ਉੱਤੇ ਜਦੋਂ ਵੀ ਆਪਾਂ ਆਉਂਦੇ ਹਾਂ, ਡਿਪਰੈਸ਼ਨ ਬਹੁਤ ਛੇਤੀ ਖਤਮ ਹੁੰਦਾ। ਤੁਸੀਂ ਇੰਨੇ ਲੋਕਾਂ ਦਾ ਤੁਹਾਨੂੰ ਪਿਆਰ ਮਿਲਦਾ, ਜੁੜਦੇ ਆ, ਬਹੁਤ ਸੋਹਣੇ ਸੋਹਣੇ ਤੁਹਾਨੂੰ ਕਮੈਂਟ ਕਰਦੇ ਆ। ਕੋਈ ਜ਼ਰੂਰੀ ਨਹੀਂ ਹੁੰਦਾ ਜੇ ਦਸਾਂ ਦੇ ਵਿੱਚੋਂ ਆਪਾਂ ਨੂੰ ਇੱਕ ਕਮੈਂਟ ਗਲਤ ਆ ਗਿਆ ਤਾਂ ਆਪਾਂ ਗਲਤ ਵੱਲ ਨਹੀਂ ਜਾਣਾ ਚਾਹੀਦਾ। ਆਪਾਂ ਨੂੰ ਇਹ ਵੀ ਵੇਖੋ, ਜੇ ਦਸਾਂ ਦੇ ਵਿੱਚੋਂ ਆਪਾਂ ਨੌ ਆਪਾਂ ਨੂੰ ਪੋਜ਼ੀਟਿਵ ਵਧੀਆ ਕਮੈਂਟ ਕਰੇ ਆ ਤੇ ਉਹਨਾਂ 'ਚੋਂ ਇੱਕ ਜੇ ਮਾੜਾ ਆ ਗਿਆ ਤਾਂ ਫਿਰ ਕੀ ਗੱਲ, ਉਹਨੂੰ ਇਗਨੋਰ ਕਰ ਦਿਆ ਕਰੋ।
ਜਿਹੜੇ ਚੰਗੇ ਆ ਉਹਨਾਂ ਤੇ ਜਾਇਆ ਕਰੋ। ਹਰ ਰੋਜ਼ ਤੁਸੀਂ ਆਪਦੇ ਕਮੈਂਟ ਪੜ੍ਹੋਗੇ, ਬੜਾ ਸੋਹਣਾ ਮਨ ਨੂੰ ਸਕੂਨ ਹੋਊਗਾ ਵੀ ਲੋਕ ਮੈਨੂੰ ਪਿਆਰ ਕਰਦੇ ਆ, ਅਤੇ ਤੁਸੀਂ ਵੀ ਉਹਨਾਂ ਕਮੈਂਟਾਂ ਨੂੰ ਰਿਪਲਾਈ ਦਿਓਗੇ ਜਦੋਂ ਵੀ ਤੁਹਾਡੇ ਕੋਲ ਟਾਈਮ ਹੋਊਗਾ। ਅਤੇ ਬਸ ਇੱਕ ਇੰਨੀ ਕੁ ਇਹਦੇ ਇੰਨਾ ਕੁ ਹੁੰਦਾ ਵੀ ਵਾਰ-ਵਾਰ ਤੁਸੀਂ ਵਾਈਟੀ ਸਟੂਡੀਓ ਖੋਲ੍ਹ ਕੇ ਇਹ ਨਾ ਦੇਖਿਆ ਦੇਖਿਆ ਕਰੋ ਵੀ ਮੇਰੇ ਕਿੰਨੇ ਪੈਸੇ ਜਮ੍ਹਾਂ ਹੋ ਗਏ ਜਾਂ ਮੇਰਾ ਕਿੰਨਾ ਹੋ ਗਿਆ, ਜਾਂ ਆਪਦੀਆਂ ਵੀਡੀਓ ਨੂੰ ਜ਼ਿਆਦਾ ਨਾ ਦੇਖਿਆ ਕਰੋ ਜੀ। ਹਾਂ, ਬਾਕੀ ਤਾਂ ਜਦੋਂ ਆਪਾਂ ਕਾਈਨ ਮਾਸਟਰ ਦੇ ਉੱਪਰ ਲਿਆ ਕੇ ਵੀਡੀਓ ਨੂੰ ਅਪਲੋ ਆਪਾਂ ਕਰਦੇ ਹਾਂ, ਐਡੀਟਿੰਗ ਕਰਦੇ ਹਾਂ, ਉਦੋਂ ਹੀ ਆਪਾਂ ਨੂੰ ਪਤਾ ਲੱਗ ਜਾਂਦਾ ਵੀਡੀਓ ਦੇ ਵਿੱਚ ਕੀ ਕੁਛ ਹੈ। ਅਤੇ ਆਪਦੇ ਚੈਨਲ ਦੇ ਉੱਤੇ ਕੱਢ ਕੱਢ ਵੀਡੀਓ ਤੁਸੀਂ ਜ਼ਿਆਦਾ ਨਾ ਦੇਖਿਆ ਕਰੋ, ਇੱਥੇ ਵੀ ਥੋ ਥੋੜ੍ਹਾ ਜਿਹਾ ਆਪਾਂ ਨੂੰ ਲੋਸ ਹੀ ਹੁੰਦਾ। ਅਤੇ ਇੰਨੀਆਂ ਇੰਨੀਆਂ ਕੁ ਗੱਲਾਂ ਦਾ ਬਸ ਧਿਆਨ ਰੱਖੋ। ਅਤੇ ਜੋ ਵੀ ਤੁਹਾਨੂੰ ਪੇ ਆਉਂਦੀ ਹੈ, ਫਿਕਸ ਪੇ, ਤੁਸੀਂ ਫਿਕਸ ਪੇ ਤਾਂ ਵੈਸੇ ਇੱਥੇ ਆਉਂਦੀ ਨਹੀਂ, ਕਦੇ ਘੱਟ ਕਮਾਈ, ਕਦੇ ਵੱਧ, ਕਦੇ ਦੋ ਮਹੀਨਿਆਂ ਤੋਂ, ਕਦੇ ਡੇਢ ਤੋਂ, ਇਸ ਤਰ੍ਹਾਂ ਹੀ ਹੁੰਦਾ। ਪਰ ਤੁਸੀਂ ਕਦੇ ਵੀ ਕਿਸੇ ਨਾਲ ਇਹ ਸ਼ੋਅ ਨਹੀਂ ਕਰਨੀ, ਇਹ ਉਹਨਾਂ ਦੀ ਗਾਈਡਲਾਈਨਸ ਹੁੰਦੀਆਂ ਵੀ ਤੁਸੀਂ ਆਪਣੀ ਪੇਮੈਂਟ ਕਦੇ ਵੀ ਸ਼ੋਅ ਨਹੀਂ ਕਰਨੀ ਵੀ ਮੈਨੂੰ ਇੰਨੀ ਪੇ ਪੇ ਆਈ ਹੈ, ਅਤੇ ਇਹ ਇਹਨਾਂ ਦਾ ਹੁੰਦਾ ਜੀ। ਅਤੇ ਇਹ ਬਸ ਇੰਨਾ ਕੁ ਆਪਾਂ ਖਿਆਲ ਰੱਖਣਾ ਹੁੰਦਾ ਹੈਗਾ। ਅਤੇ ਬਾਕੀ ਆਪਾਂ ਕਿਸੇ ਜ਼ਿਆਦਾਤਰ ਕਿਸੇ ਦੀ ਜੋ ਕੋਈ ਕੋਈ ਵੀਡੀਓ ਦੂਜਾ ਵੀਡੀਓ ਪਾਉਂਦਾ, ਉਹ ਵੀਡੀਓ ਚੱਕ ਕੇ ਆਪਦੇ ਚੈਨਲ ਦੇ ਉੱਤੇ ਵੀਡੀਓ ਨਹੀਂ ਪਾਉਣੀ ਜੀ। ਉੱਥੇ ਪਰ ਕੋਈ ਲੋਕ ਹੁੰਦੇ ਇੱਕ ਵੀਡੀਓ ਜ਼ਿਆਦਾ ਵਾਇਰਲ ਹੋ ਗਈ, ਉਹ ਚੱਕ ਕੇ ਆਪਾਂ ਆਪਦੇ ਚੈਨਲ 'ਤੇ ਪਾਤੀ, ਤਾਂ ਉੱਥੇ ਨਹੀਂ ਜੀ, ਉੱਥੇ ਵੀ ਤੁਹਾਨੂੰ ਰੱਖਣਾ ਖਿਆਲ ਰੱਖਣਾ ਪੈਂਦਾ ਹੈਗਾ ਜੀ ਦੂਜੇ ਚੈਨਲ 'ਤੇ। ਇੱਕ ਫਿਰ ਐਂ ਹੁੰਦਾ ਜਿਹੜੇ ਚੈਨਲ ਦਾ ਜਿਹਦਾ ਬਣਿਆ ਹੁੰਦਾ ਆਪਾਂ ਉਹਦੀ ਵੀਡੀਓ ਪਾ ਦਈਏ, ਉਹ ਕਾਪੀਰਾਈਟ ਫਿਰ ਇਹ ਆਪਾਂ ਨੂੰ YouTube channel copyright ਦੇ ਦਿੰਦਾ। ਕਾਪੀਰਾਈਟ ਤੁਸੀਂ ਜਿੰਨਾ ਚਿਰ ਤੁਹਾਡਾ ਚੈਨਲ ਮੋਨੀਟਾਈਜ਼ ਨਹੀਂ ਹੁੰਦਾ, ਤੁਸੀਂ ਕਾਪੀਰਾਈਟ ਬਿਲਕੁਲ ਨਹੀਂ ਲੈਣਾ। ਜੇ ਕਾਪੀਰਾਈਟ ਤੁਹਾਡੇ ਉੱਤੇ ਆ ਗਿਆ ਤਾਂ ਫਿਰ ਤੁਹਾਡਾ ਚੈਨਲ ਮੋਨੀਟਾਈਜ਼ ਹੋਣਾ ਮੁਸ਼ਕਲ ਹੋ ਜਾਊਗਾ ਜੀ। ਮੋਨੀਟਾਈਜ਼ ਹੋਣ ਤੋਂ ਬਾਅਦ ਹੀ ਤੁਹਾਡੇ ਖਾਤਿਆਂ ਦੇ ਵਿੱਚ ਪੈਸੇ ਆਉਂਦੇ ਹੈਗੇ। ਇੱਕ ਹਜ਼ਾਰ ਸਬਸਕ੍ਰਾਈਬਰ ਨਾਲ ਮੋਨੀਟਾਈਜ਼ ਹੁੰਦਾ ਅਤੇ ਕਾਪੀਰਾਈਟ ਬਿਲਕੁਲ ਨਾ ਆਇਆ ਹੋਵੇ। ਕਾਪੀਰਾਈਟ ਜਦੋਂ ਆਪਾਂ ਕਿਸੇ ਦੀ ਨਕਲ ਕਰਦੇ ਹਾਂ, ਕਿਸੇ ਦੀ ਵੀਡੀਓ ਚੱਕ ਕੇ ਜਾਂ ਆਪਦੇ ਵੀਡੀਓ ਦੇ ਉੱਤੇ ਪਾਉਂਦੇ ਹਾਂ, ਅਤੇ ਉੱਥੇ ਇਹ ਕਾਪੀਰਾਈਟ ਜ਼ਿਆਦਾ ਆ ਜਾਂਦੇ ਆ ਜੀ। ਇਹਦੇ ਲਈ ਇਹਨਾਂ ਗੱਲਾਂ ਦਾ ਖਿਆਲ ਰੱਖ ਕੇ ਤੁਸੀਂ ਚੈਨਲ ਬਣਾਇਓ, ਪਰਮਾਤਮਾ ਤੁਹਾਨੂੰ ਤਰੱਕੀਆਂ ਜ਼ਰੂਰ ਬਖਸ਼ੂਗਾ ਜੀ। ਅਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਪਰਮਾਤਮਾ ਤੁਹਾਨੂੰ ਵੀ ਤਰੱਕੀਆਂ ਬਖਸ਼ੇ, ਤੰਦਰੁਸਤੀਆਂ ਬਖਸ਼ੇ। ਤੁਸੀਂ ਇੰਨਾ ਕੀਮਤੀ ਸਮਾਂ ਕੱਢ ਕੇ ਮੇਰੇ ਨਾਲ ਜੁੜਦੇ ਆ, ਮਹਾਰਾਜ ਤੁਹਾਨੂੰ ਤੰਦਰੁਸਤੀਆਂ ਬਖਸ਼ੇ। ਧੰਨਵਾਦ।